ਸੋ ਗਾਇਸ, ਇਹ ਸੀ ਆਪਣੀ ਛੋਟੀ ਜਿਹੀ ਵੀਡੀਓ, ਕਿਉਂਕਿ ਆਪਾਂ ਦੱਸਣਾ ਸੀ ਕਿਉਂ ਵਲੌਗ ਆਪਣੇ ਨਹੀਂ ਆਏ। ਸੋ ਕੋਈ ਨਹੀਂ, ਆਪਾਂ ਕੋਈ ਪ੍ਰੋਫੈਸ਼ਨਲ ਉਹ ਨਹੀਂ ਹੈਗੇ, ਨਾ ਕੋਈ ਯੂਟਿਊਬਰ ਆ। ਸੋ ਆਪਾਂ ਛੋਟੇ ਚਲੋ ਸਟਾਰਟਿੰਗ ਕੀਤੀ ਆਪਾਂ ਨੂੰ, ਨਾ ਆਪਾਂ ਨੂੰ ਕੋਈ ਲਾਲਚ ਆ। ਸੋ ਗਾਇਸ, ਆਪਾਂ ਇੱਥੇ ਵੀਡੀਓ ਐਂਡ ਕਰਦੇ ਹਾਂ। ਗੁੱਡ ਨਾਈਟ, ਸੋ ਜਾਓ, ਸਵੇਰੇ ਮਿਲਦੇ ਹਾਂ ਵਲੌਗ ਵਿੱਚ, ਬਣੇ ਰਹੋ। ਸੋ ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਇਹ ਵਲੌਗ ਨਹੀਂ ਹੈਗਾ, ਇੱਕ ਇੱਕ ਵੀਡੀਓ ਹੈ ਸਿੰਪਲ, ਕਿਉਂਕਿ ਆਪਾਂ ਇੱਕ ਦੋ ਗੱਲਾਂ ਕਰਨੀਆਂ ਸੀ, ਦੱਸਣੀਆਂ ਸੀ, ਸੌਰੀ, ਕਿਉਂਕਿ ਤੁਹਾਨੂੰ ਦੱਸ ਦਿਆਂ ਦੇ। ਸੋ ਸੋ ਗਾਇਸ, ਪਹਿਲੀ ਗੱਲ ਤਾਂ ਇਹੀ ਹੈ, ਮੈਂ ਆਪਣੇ ਫੋਨ ਨੂੰ ਆਪ ਹੀ ਲੌਕ ਲਾ ਕੇ ਭੁੱਲ ਗਿਆ ਸੀ। ਮੈਂ ਰਾਤ ਨੂੰ ਫੋਨ ਦਾ ਲੌਕ ਚੇਂਜ ਕੀਤਾ ਸੀ, ਮਤਲਬ ਸ਼ਾਇਦ ਬਾਰਾਂ ਇੱਕ ਵਜੇ ਹੋਣੇ ਆ। ਉੱਦਣ ਮੈਂ ਲੇਟ ਸੋ ਰਿਹਾ ਸੀ, ਕਿਉਂਕਿ ਮੈਂ ਫੋਨ 'ਤੇ ਕਰ ਰਿਹਾ ਸੈਟਿੰਗ ਜੀ ਮਾੜੀ ਜਿਹੀ। ਸੋ ਮੈਨੂੰ ਬਾਰਾਂ ਇੱਕ ਵੱਜ ਗਏ ਸੀ। ਮੈਂ ਰਾਤ ਨੂੰ ਪਤਾ ਨਹੀਂ ਕਿਉਂ ਲੌਕ ਚੇਂਜ ਕੀਤਾ। ਸੋ ਮੈਨੂੰ ਪਤਾ ਨਹੀਂ ਮੈਂ ਲੌਕ ਚੇਂਜ ਕਿਉਂ ਕੀਤਾ ਬਾਰਾਂ ਵਜੇ, ਆਪਣੇ ਦਿਮਾਗ 'ਚ ਆ ਮੇਰਾ ਦਿਮਾਗ ਚੱਲਿਆ, ਲੌਕ ਚੇਂਜ ਕਰਤਾ। ਪਹਿਲਾਂ ਉਣਾਹਠ ਗਿਆਰਾਂ ਕੁਛ ਹੈਗਾ ਸੀ ਅਤੇ ਮੈਂ ਬਾਅਦ 'ਚੋਂ ਦੋ ਹਜ਼ਾਰ ਕੁਛ ਰੱਖਤਾ, ਦੋ ਹਜ਼ਾਰ ਛੇ, ਠੀਕ ਆ। ਉਹ ਤੋਂ ਬਾਅਦ ਮੈਂ ਰੱਖਤਾ ਦੋ, ਪਹਿਲਾਂ ਆਪਾਂ ਚਾਰ ਅੱਖਰਾਂ ਦਾ ਸੀ, ਫਿਰ ਮੈਂ ਛੇ ਦਾ ਰੱਖਤਾ, ਦੋ ਹਜ਼ਾਰ ਛੇ, ਦੋ ਅੱਖਰ ਹੋਰ ਸੀ, ਜੋ ਕਿ ਮੈਂ ਸਵੇਰੇ ਉੱਠਿਆ ਮੈਂ ਭੁੱਲ ਗਿਆ। ਬਾਈ ਅੱਜ ਹੈਗੀ ਹੈ ਤਰੀਕ ਸਤਾਰਾਂ। ਸੋ ਮੈਂ ਪੰਦਰਾਂ ਨੂੰ ਸਵੇਰੇ ਜਦ ਉੱਠਿਆ ਮੈਂ ਲੌਕ ਭੁੱਲ ਗਿਆ ਸੀ। ਦੋ ਹਜ਼ਾਰ ਛੇ ਵੀ ਭਰਿਆ, ਖਾਸੀ ਵਾਰ ਭਰਿਆ। ਪਹਿਲਾਂ ਇੱਕ ਮਿੰਟ ਦਾ ਟਾਈਮਰ ਆਇਆ, ਫਿਰ ਦੋ ਮਿੰਟ ਦਾ ਆਇਆ, ਫਿਰ ਅੱਧੇ ਘੰਟੇ ਦਾ ਆਇਆ, ਫਿਰ ਘੰਟੇ ਦਾ ਆਇਆ, ਫਿਰ ਦੋ ਘੰਟੇ ਦਾ, ਫਿਰ ਚਾਰ ਘੰਟੇ ਦਾ, ਫਿਰ ਅੱਠ ਘੰਟੇ ਦਾ। ਫਿਰ ਮੈਂ ਕੁਛ ਨਹੀਂ ਕੀਤਾ, ਸੈਮਸੰਗ ਕੇਅਰ ਗਿਆ। ਉਹ ਕਹਿੰਦੇ ਐਵੇਂ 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 ਨਹੀਂ। ਸੋ ਕਹਿੰਦੇ ਕਿ ਢਾਈ ਸੌ ਰੁਪਏ ਲੱਗੂਗਾ, ਕੱਲ੍ਹ ਮਿਲ ਜੂ। ਮੈਂ ਕਿਹਾ ਨਹੀਂ, ਫੋਨ ਰੱਖਣ ਨਹੀਂ ਦੇਣਾ, ਨਵਾਂ ਫੋਨ ਹਾਲੇ ਹਾਲੇ ਹਫ਼ਤਾ ਵੀ ਨਹੀਂ ਹੋਇਆ ਫੋਨ ਨੂੰ। ਸੋ ਹਾਲੇ ਹਫ਼ਤਾ ਹੀ ਹੋਇਆ ਸੀ ਫੋਨ ਲਏ ਨੂੰ। ਸੋ ਆਪਾਂ ਲੌਕ ਭੁੱਲ ਗਿਆ ਆਪਣਾ। ਸੋ ਕੋਈ ਨਹੀਂ, ਫਿਰ ਆਪਾਂ ਇੱਕ ਬੁੱਕ ਮਾਰਕੀਟ 'ਚ ਹੈਗੀ ਆ ਹਿੱਤੂ ਟੈਲੀਕੋਮ, ਸੋ ਆਪਾਂ ਉੱਥੇ ਗਏ, ਉਹਨਾਂ ਦੀ ਦੁਕਾਨ 'ਤੇ ਗਏ, ਉਹਨਾਂ ਨੇ ਖੋਲ੍ਹ ਕੇ ਦੇ ਦਿੱਤਾ। ਸੋ ਬਾਈ ਆਪਣਾ ਲੌਕ ਖੁੱਲ੍ਹ ਗਿਆ। ਇਸੇ ਕਰਕੇ ਆਪਣਾ ਕੋਈ ਵੀ ਵਲੋਗ ਨਹੀਂ ਆ ਰਿਹਾ ਸੀ। ਸੋ ਬਾਈ ਇਸੇ ਕਰਕੇ ਆਪਣਾ ਦੋ ਤਿੰਨ ਦਿਨ ਕੋਈ ਵਲੋਗ ਨਹੀਂ ਆਇਆ। ਸੋ ਕੋਈ ਨਹੀਂ, ਅੱਜ ਹੈਗੇ ਜਿਵੇਂ ਸਤਾਰਾਂ ਤਰੀਕ ਹੈਗੀ, ਆਪਾਂ ਅਠਾਰਾਂ ਨੂੰ ਵਲੋਗ ਬਣਾ ਕੇ ਉੱਨੀ ਤਰੀਕ ਨੂੰ ਛੱਡ ਦਾਂਗੇ, ਦੋ ਵਲੋਗ ਛੱਡ ਦਾਂਗੇ। ਅਤੇ ਉਹ ਕਲਿੱਪਾਂ ਪਈਆਂ ਨੇ ਪੁਰਾਣੀਆਂ, ਮੈਂ ਉਹ ਚੱਕ ਕੇ ਐਡਿਟ ਕਰਕੇ ਪਾ ਦੂੰਗਾ। ਸੋ ਬਾਈ ਜਿਵੇਂ ਅੱਜ ਤਰੀਕ ਹੈਗੀ ਸਤਾਰਾਂ, ਸੋ ਆਪਾਂ ਅਠਾਰਾਂ ਨੂੰ ਵਲੋਗ, ਇੱਕ ਮੇਰੇ ਕੋਲ ਵਲੋਗ ਪਿਆ ਪਹਿਲਾਂ ਹੀ, ਸੋ ਆਪਾਂ ਉੱਨੀ ਨੂੰ ਉਹ ਪਾ ਦਾਂਗੇ। ਲਗਾਤਾਰ ਆਪਾਂ ਵਲੋਗ ਹੁਣ ਸ਼ੁਰੂ ਕਰਾਂਗੇ। ਸੋ ਬਾਈ ਬੈਕਅਪ ਲਈ ਦਾ ਆਹੀ ਫਾਇਦਾ ਹੁੰਦਾ ਹੈ, ਸਾਰਾ ਸਮਾਨ ਵਾਪਸ ਆ ਗਿਆ, ਸਾਰੀਆਂ ਫੋਟੋ, WhatsApp chat ਸਾਰੀ ਵਾਪਸ ਆ ਗਈ। ਚਲੋ ਨੰਬਰ ਤਾਂ ਸਿਮ 'ਚ ਹੀ ਹੁੰਦੇ ਨੇ, ਸੋ ਵੀ ਵਾਪਸ ਆ ਗਏ। ਸੋ ਕੋਈ ਨਹੀਂ, ਜਿਹੜਾ ਹੋ ਗਿਆ ਹੋ ਗਿਆ। ਸੋ ਹੁਣ ਆਪਾਂ ਨੈਕਸਟ ਵਲੋਗ ਬਣਾਵਾਂਗੇ, ਉੱਨੀ ਤਰੀਕ ਨੂੰ ਆਪਾਂ ਵਲੋਗ ਛੱਡ ਦਾਂਗੇ। ਜਿਹੜੀ ਮੈਂ ਇਹ ਵੀਡੀਓ ਸ਼ੂਟ ਕਰ ਰਿਹਾ, ਮੈਂ ਕੱਲ੍ਹ ਹੀ ਛੱਡੂੰਗਾ, ਮਤਲਬ ਅਠਾਰਾਂ ਤਰੀਕ ਨੂੰ। ਸੋ ਗਾਇਜ਼ ਸੋ ਗਾਇਜ਼ ਮੈਂ ਕੋਈ ਪ੍ਰੋ ਪ੍ਰੋਫੈਸ਼ਨਲ ਬੰਦਾ ਨਹੀਂ ਜੋ ਮੈਂ ਵੀਡੀਓ ਬਣਾ ਰਿਹਾ ਆਹ ਵਾਲੀ। ਮੈਂ ਵੈਸੇ ਹੀ ਦੱਸ ਰਿਹਾ ਕਿ ਜੋ ਜਿੰਨ ਸੋ ਆਪਾਂ ਨੂੰ ਜਿੰਨੇ ਵੀ ਜਾਣੇ ਦੇਖਦੇ ਨੇ, ਕਈ ਵਾਰ ਅਗਲਾ ਸੋਚਦਾ ਕਿ ਵਲੋਗ ਨਹੀਂ ਆਇਆ, ਤਿੰਨ ਦਿਨ ਹੋ ਗਏ। ਸੋ ਇਹ ਚੱਕਰ ਸੀ, ਲੌਕ ਭੁੱਲ ਗਏ ਸੀ, ਲੌਕ ਚਲੋ ਖੁਲਵਾ ਲਿਆ, ਸੋ ਕੋਈ ਚੱਕਰ ਨਹੀਂ। ਦੋ ਵਲੋਗ ਪਹਿਲਾਂ ਬਣੇ ਹੋਏ ਸੀ ਨਵੇਂ ਫੋਨ 'ਚ, ਸੋ ਡਿਲੀਟ ਹੋ ਗਏ। ਸੋ ਕੋਈ ਨਹੀਂ, ਆਪਾਂ ਤੁਹਾਨੂੰ ਲਗਾਤਾਰ ਉੱਨੀ ਤਰੀਕ ਤੋਂ ਹੋ ਜਾਂਦੇ ਹਾਂ, ਡੇਲੀ ਵਲੋਗ ਆਏ ਕਰਨਗੇ। ਸੋ ਬਾਈ ਮੈਂ ਨਵੇਂ ਫੋਨ ਦਾ ਵਲੋਗ ਵੀ ਬਣਾਇਆ ਸੀ, ਉਹ ਵੀ ਡਿਲੀਟ ਹੋ ਗਿਆ। ਸੋ ਕੋਈ ਨਹੀਂ, ਹੁਣ ਆਪਾਂ ਨਵੇਂ ਵਲੋਗ ਬਣਾਵਾਂਗੇ ਦੁਬਾਰਾ, ਅਠਾਰਾਂ ਨੂੰ ਸ਼ੂਟ ਕਰਾਂਗੇ ਵਲੋਗ। ਇੱਕ ਦੋ ਵਲੋਗ ਪਏ ਨੇ ਆਪਾਂ ਪੁਰਾਣੇ ਫੋਨ 'ਚ ਆਪਾਂ। ਸੋ ਬਾਈ ਤੁਸੀਂ ਵੀ ਆਹ ਗਲਤੀ ਨਾ ਕਰਿਓ ਕਿ ਸਿੰਗਲ ਲੌਕ ਲਾਇਓ, ਫਿੰਗਰਪ੍ਰਿੰਟ ਜਾਂ ਫੇਸ ਲੌਕ ਲਾ ਕੇ ਰੱਖਿਆ ਕਰੋ। ਸੋ ਬੰਦਾ ਭੁੱਲ ਵੀ ਜਾਂਦਾ, ਦੋ ਚੀਜ਼ਾਂ ਇਸਤੇਮਾਲ ਕਰ ਲੈਂਦਾ। ਸੋ ਬਾਈ ਇਹ ਸੀ ਆਪਣੀ ਛੋਟੀ ਜਿਹੀ ਵੀਡੀਓ, ਕਿਉਂਕਿ ਆਪਾਂ ਦੱਸਣਾ ਸੀ ਕਿਉਂ ਵਲੋਗ ਆਪਣੇ ਨਹੀਂ ਆਏ। ਸੋ ਕੋਈ ਨਹੀਂ, ਆਪਾਂ ਕੋਈ ਪ੍ਰੋਫੈਸ਼ਨਲ ਉਹ ਨਹੀਂ ਹੈਗੇ, ਨਾ ਕੋਈ ਯੂਟਿਊਬਰ ਆ। ਸੋ ਆਪਾਂ ਛੋਟੇ ਚਲੋ ਸਟਾਰਟਿੰਗ ਕੀਤੀ ਆਪਾਂ ਨੂੰ, ਨਾ ਆਪਾਂ ਨੂੰ ਕੋਈ ਲਾਲਚ ਆ। ਸੋ ਬਾਈ ਆਪਾਂ ਇੱਥੇ ਵੀਡੀਓ ਐਂਡ ਕਰਦੇ ਹਾਂ। ਗੁੱਡ ਨਾਈਟ, ਸੋ ਜਾਓ, ਸਵੇਰੇ ਮਿਲਦੇ ਹਾਂ ਵਲੋਗ ਵਿੱਚ, ਬਣੇ ਰਹੋ।